ਸਤਿ ਸ਼੍ਰੀ ਅਕਾਲ ਦੋਸਤੋ, ਰੁੱਖਾਂ ਦੀ ਜਾਣਕਾਰੀ ਵਿੱਚ ਅੱਜ ਦਾ ਰੁੱਖ ਹੈ ਜਾਮਣ। ਜਾਮਣ ਦਾ ਰੁੱਖ ਸਾਰੇ ਦੇਸ਼ ਵਿੱਚ ਪਾਇਆ ਜਾਂਦਾ ਹੈ ਅਤੇ ਇਸ ਦੀਆਂ ਬਹੁਤ ਸਾਰੀਆਂ ਕਿਸਮਾਂ ਹਨ। ਅੱਜ ਕੱਲ੍ਹ ਚਿੱਟੇ ਰੰਗ ਦੀਆਂ ਜਾਮਣਾਂ ਦੀਆਂ ਕਿਸਮਾਂ ਵੀ ਮਿਲ ਜਾਂਦੀਆਂ ਹਨ। ਇਸ ਦੇ ਪੌਦੇ ਨੂੰ ਬੀਜ ਤੋਂ ਬੜੀ ਆਸਾਨੀ ਨਾਲ ਤਿਆਰ ਕੀਤਾ ਜਾ ਸਕਦਾ ਹੈ, ਪਰ ਸੋਧੀਆਂ ਕਿਸਮਾਂ ਦੇ ਫਲ ਵੱਡੇ ਆਕਾਰ ਦੇ ਅਤੇ ਉਹਨਾਂ ਵਿੱਚ ਖਾਣਯੋਗ ਗੁੱਦਾ ਜ਼ਿਆਦਾ ਹੁੰਦਾ ਹੈ। ਇਸ ਦੇ ਫੁੱਲ ਨਹੀਂ ਲੱਗਦੇ, ਫਲ ਸਿੱਧੇ ਗੁੱਛਿਆਂ ਵਿੱਚ ਲੱਗਦੇ ਹਨ ਅਤੇ ਫਲ ਬੜੀ ਤੇਜ਼ੀ ਨਾਲ ਵੱਧਦੇ ਹਨ। ਇਹ ਕਿਸਮਾਂ ਦੇ ਹਿਸਾਬ ਨਾਲ ਜੂਨ ਦੇ ਅਖੀਰ ਵਿੱਚ ਪੱਕਣਾ ਸ਼ੁਰੂ ਹੁੰਦਾ ਹੈ। ਜਾਮਣ ਦਾ ਫਲ ਬੜੀ ਤੇਜ਼ੀ ਨਾਲ ਵੱਧਦਾ ਹੈ ਅਤੇ 10-15 ਦਿਨਾਂ ਵਿੱਚ ਪੱਕ ਕੇ ਤਿਆਰ ਹੋ ਜਾਂਦਾ ਹੈ। ਇਸ ਨੂੰ ਲੰਮਾ ਸਮਾਂ ਸਟੋਰ ਨਹੀਂ ਕਰ ਸਕਦੇ। ਜਿੰਨਾ ਤਾਜ਼ਾ ਖਾਵਾਂਗੇ, ਉਨਾ ਹੀ ਇਹ ਗੁਣਕਾਰੀ ਹੁੰਦਾ ਹੈ। ਇਸ ਦਾ ਫਲ ਬਹੁਤ ਪੌਸ਼ਟਿਕ ਹੁੰਦਾ ਹੈ। ਇਸ ਵਿੱਚ 70% ਖਾਣਯੋਗ ਪਦਾਰਥ ਹੁੰਦਾ ਹੈ ਅਤੇ ਇਹ ਇੱਕ ਬਿਨਾਂ ਕੈਲੋਰੀ ਵਾਲਾ, ਖਣਿਜਾਂ ਅਤੇ ਵਿਟਾਮਿਨਾਂ ਨਾਲ ਭਰਪੂਰ ਫਲ ਹੈ। ਇਸ ਦੇ ਫਲ ਵਿੱਚ carbohydrate, fat, protein, vitamin B1, B2, B3, B6, vitamin C, calcium, ਲੋਹਾ, ਫਾਸਫੋਰਸ, ਮੈਗਨੀਸ਼ੀਅਮ, ਪੋਟਾਸ਼ੀਅਮ ਅਤੇ ਸੋਡੀਅਮ ਤੱਤ ਪਾਏ ਜਾਂਦੇ ਹਨ। ਇਹ ਬਹੁਤ ਗੁਣਕਾਰੀ ਫਲ ਹੈ। ਸਵਾਦ ਵਿੱਚ ਇਹ ਕਸੈਲਾ ਹੁੰਦਾ ਹੈ ਅਤੇ ਖੱਟ-ਮਿੱਠਾ ਹੁੰਦਾ ਹੈ। ਇਹ ਠੰਡੀ ਅਤੇ ਰੁੱਖੇ ਸੁਭਾਅ ਦਾ ਫਲ ਹੈ। ਇਸ ਦਾ ਫਲ ਸ਼ੂਗਰ ਨੂੰ ਖਤਮ ਕਰਦਾ ਹੈ, ਖੰਘ ਵਿੱਚ ਵੀ ਫਾਇਦਾ ਕਰਦਾ ਹੈ, ਦੰਦਾਂ ਅਤੇ ਮਸੂੜਿਆਂ ਨੂੰ ਮਜ਼ਬੂਤ ਕਰਦਾ ਹੈ। ਪੱਥਰੀ ਵਿੱਚ ਪੱਕੀਆਂ ਜਾਮਣਾਂ ਖਾਣ ਨਾਲ ਫਾਇਦਾ ਹੁੰਦਾ ਹੈ। ਆਵਾਜ਼ ਦੇ ਖਰਾਬ ਹੋਣ ਅਤੇ ਮੂੰਹ ਦੇ ਛਾਲਿਆਂ ਵਾਸਤੇ ਇਸ ਦੇ ਪੱਤਿਆਂ ਨੂੰ ਚਬਾਇਆ ਜਾਂਦਾ ਹੈ ਜਾਂ ਫਿਰ ਉਹਨਾਂ ਨੂੰ ਉਬਾਲ ਕੇ ਉਸ ਦੇ ਪਾਣੀ ਦੀ ਕੁਰਲੀ ਕੀਤੀ ਜਾਂਦੀ ਹੈ। ਇਸ ਦੀਆਂ ਨਰਮ ਟਾਹਣੀਆਂ ਦੀ ਦਾਤਣ ਦੰਦਾਂ ਲਈ ਬਹੁਤ ਫਾਇਦੇਮੰਦ ਹੈ ਅਤੇ ਦੰਦਾਂ ਦਾ ਪੀਲਾਪਣ ਦੂਰ ਕਰਦੀ ਹੈ। ਇਸ ਦੇ ਪੱਕੇ ਫਲ ਦੇ ਬੀਜ ਵੀ ਬਹੁਤ ਗੁਣਕਾਰੀ ਹਨ। ਪੱਕੀ ਗੁਠਲੀ ਦੇ ਚੂਰਨ ਦੀ ਵਰਤੋਂ ਕਰਨ ਨਾਲ ਕੁਲਚੇ ਦਾ ਜ਼ਹਿਰ ਉਤਰ ਜਾਂਦਾ ਹੈ। 1 ਗ੍ਰਾਮ ਚੂਰਨ ਦੋ ਵਾਰ ਖਾਣ ਨਾਲ 3 ਮਹੀਨੇ ਵਿੱਚ ਸ਼ੂਗਰ ਦਾ ਰੋਗ ਠੀਕ ਹੋ ਜਾਂਦਾ ਹੈ। ਜਾਮਣ ਦੀ ਗੁਠਲੀ, ਅੰਬ ਦੀ ਗੁਠਲੀ ਅਤੇ ਛੋਟੀ ਹਰੜ ਤਿੰਨਾਂ ਦਾ ਬਰਾਬਰ ਚੂਰਨ ਬਣਾ ਕੇ 1 ਗ੍ਰਾਮ ਸਵੇਰੇ ਸ਼ਾਮ ਠੰਡੇ ਪਾਣੀ ਨਾਲ ਲੈਣ ਨਾਲ ਦਸਤ ਬੰਦ ਹੋ ਜਾਂਦੇ ਹਨ ਅਤੇ ਪੇਟ ਦੇ ਕੀੜੇ ਵੀ ਖਤਮ ਹੋ ਜਾਂਦੇ ਹਨ। ਬੀਜਾਂ ਨੂੰ ਪੀਸ ਕੇ ਦੁੱਧ ਵਿੱਚ ਮਿਲਾ ਕੇ ਪੇਸਟ ਬਣਾ ਕੇ ਚਿਹਰੇ ਉੱਪਰ ਲਗਾਉਣ ਨਾਲ ਚਿਹਰੇ ਦੇ ਹਰ ਤਰ੍ਹਾਂ ਦੇ ਦਾਗ ਧੱਬੇ ਠੀਕ ਹੋ ਜਾਂਦੇ ਹਨ। ਜਾਮਣ ਦਾ ਰੁੱਖ ਬਹੁਤ ਗੁਣਕਾਰੀ ਹੈ। ਇਸ ਰੁੱਖ ਦਾ ਹਰ ਅੰਗ ਦਵਾਈਆਂ ਵਿੱਚ ਵਰਤਿਆ ਜਾਂਦਾ ਹੈ। ਇਸ ਦੇ ਪੱਤੇ, ਸੱਕ, ਟਾਹਣੀਆਂ, ਬੀਜ, ਸਾਰੇ ਅੰਗਾਂ ਦੀ ਵਰਤੋਂ ਕਰਨ ਨਾਲ ਕੋਈ ਨਾ ਕੋਈ ਰੋਗ ਠੀਕ ਹੁੰਦਾ ਹੈ। ਇਹ ਬਹੁਤ ਗੁਣਕਾਰੀ ਰੁੱਖ ਹੈ। ਇਸ ਨੂੰ ਵੱਧ ਤੋਂ ਵੱਧ ਸਾਨੂੰ ਲਗਾਉਣਾ ਚਾਹੀਦਾ ਹੈ। ਇਸ ਦੇ ਰੁੱਖ ਬਾਰੇ ਇੱਕ ਗੱਲ ਆਮ ਪ੍ਰਚਲਿਤ ਹੈ ਕਿ ਇਸ ਤੋਂ ਜ਼ਿਆਦਾ ਫਲ ਲੈਣ ਲਈ ਇਸ ਦੇ ਉੱਪਰਲੇ ਸੱਕ ਵਿੱਚ ਟੱਕ ਲਗਾਉਣੇ ਪੈਂਦੇ ਹਨ, ਜਿਨ੍ਹਾਂ ਨੂੰ ਲਗਾਉਣ ਲਈ ਢੁਕਵਾਂ ਸਮਾਂ ਦੀਵਾਲੀ ਦੇ ਨੇੜੇ ਤੇੜੇ ਹੈ। ਉਹਨਾਂ ਦਿਨਾਂ ਵਿੱਚ ਤੁਸੀਂ ਜੇਕਰ ਟੱਕ ਲਗਾਓਗੇ ਤਾਂ ਆਉਣ ਵਾਲੇ ਸੀਜ਼ਨ ਵਿੱਚ ਇਸ ਦੇ ਜ਼ਿਆਦਾ ਫਲ ਲੱਗਦਾ ਹੈ। ਸੋ ਦੋਸਤੋ, ਅੱਜ ਦੇ ਸਮੇਂ ਵਿੱਚ ਇਸ ਰੁੱਖ ਨੂੰ ਵੱਧ ਤੋਂ ਵੱਧ ਲਗਾਉਣਾ ਚਾਹੀਦਾ ਹੈ ਅਤੇ ਸਭ ਤੋਂ ਵੱਡੀ ਗੱਲ, ਹੁਣ ਜੁਲਾਈ ਦਾ ਮਹੀਨਾ ਚੱਲ ਰਿਹਾ ਹੈ ਅਤੇ ਇਸ ਮਹੀਨੇ ਵਿੱਚ ਇਸ ਦੇ ਪੱਕੇ ਹੋਏ ਬੀਜ ਸਾਨੂੰ ਆਮ ਹੀ ਮਿਲ ਜਾਣਗੇ, ਜੋ ਕਿ ਜਾਮਣਾਂ ਦੇ ਰੁੱਖਾਂ ਥੱਲੇ ਡਿੱਗ ਕੇ ਆਪਣੇ ਆਪ ਉੱਗੇ ਰਹਿੰਦੇ ਹਨ। ਇਹਨਾਂ ਤੋਂ ਅਸੀਂ ਨਵੇਂ ਪੌਦੇ ਤਿਆਰ ਕਰ ਸਕਦੇ ਹਾਂ। ਸੋ ਵੱਧ ਤੋਂ ਵੱਧ ਅਜਿਹੇ ਰੁੱਖਾਂ ਨੂੰ ਆਪਣੇ ਆਪ ਘਰੇ ਤਿਆਰ ਕਰੋ।
ਅਤੇ ਵੱਧ ਤੋਂ ਵੱਧ ਲਗਾਓ। ਜੇਕਰ ਜਾਮਣ ਦੇ ਰੁੱਖ ਬਾਰੇ ਦਿੱਤੀ ਹੋਈ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਰੁੱਖਾਂ ਬਾਰੇ ਵੱਖ-ਵੱਖ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਲਈ ਮੇਰੇ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।